ਸਕਰੀਨ ਤੇ ਚੱਲ ਰਹੀਆਂ ਤਸਵੀਰਾਂ, ਜਿਸ ਦੇ ਵਿੱਚ ਤੁਸੀਂ ਪੁਲਿਸ ਦੀ ਗ੍ਰਿਫਤ ਦੇ ਵਿੱਚ ਇੱਕ ਵਿਅਕਤੀ ਨੂੰ ਤੁਰੇ ਆਉਂਦੇ ਨੂੰ ਦੇਖ ਰਹੇ ਹੋ। ਤਾਂ ਦੱਸ ਦਈਏ ਕਿ ਇਸ ਵਿਅਕਤੀ ਨੇ ਇੱਕ ਅਜਿਹਾ ਕੰਮ ਕੀਤਾ ਕਿ ਜਦੋਂ ਪੁਲਿਸ ਨੂੰ ਇਸ ਦੀ ਸੂਚਨਾ ਮਿਲੀ ਤਾਂ ਮੌਕੇ ਦੇ ਉੱਤੇ ਜਾ ਕੇ ਪੁਲਿਸ ਨੇ ਛਾਪਾ ਮਾਰਿਆ ਅਤੇ ਇੱਥੇ ਬਾਰਾਂ ਮੁੰਡਿਆਂ ਨੂੰ ਰੈਸਕਿਊ ਕੀਤਾ ਗਿਆ, ਜਿਸ ਨੂੰ ਕਿ ਗਲਤ ਢੰਗ ਦੇ ਨਾਲ ਆਪਣੇ ਘਰ ਦੇ ਵਿੱਚ ਨਸ਼ਾ ਛੁਡਾਉਣ ਦੇ ਨਾਮ ਦੇ ਉੱਤੇ ਰੱਖਿਆ ਹੋਇਆ ਸੀ। ਤਾਂ ਦੱਸ ਦਈਏ ਕਿ ਮੋਗਾ ਤੋਂ ਇਹ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਬਿਨਾਂ ਲਾਇਸੈਂਸ ਦੇ ਇੱਥੇ ਨਸ਼ਾ ਮੁਕਤੀ ਕੇਂਦਰ ਚਲਾਇਆ ਜਾ ਰਿਹਾ ਸੀ। ਤਾਂ ਜਦੋਂ ਪੁਲਿਸ ਨੂੰ ਇਸ ਬਾਰੇ ਸੂਚਨਾ ਮਿਲੀ ਤਾਂ ਪੁਲਿਸ ਨੇ ਮੌਕੇ ਦੇ ਉੱਤੇ ਛਾਪਾ ਮਾਰ ਕੇ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਅਤੇ ਇਸ ਸੈਂਟਰ ਦੇ ਵਿੱਚ ਜਿਹੜੇ ਮਾਪਿਆਂ ਨੇ ਆਪਣੇ ਬੱਚਿਆਂ ਨੂੰ ਨਸ਼ਾ ਛੁਡਾਉਣ ਵਾਸਤੇ ਇੱਥੇ ਦਾਖਲ ਕਰਵਾਇਆ ਗਿਆ ਸੀ, ਉਹਨਾਂ ਨੂੰ ਵੀ ਛੁਡਵਾਇਆ ਗਿਆ, ਜਿਸ ਦੇ ਵਿੱਚ ਬਾਰਾਂ ਜਿਹੜੇ ਨੌਜਵਾਨ ਪਾਏ ਗਏ ਨੇ, ਜਿਨ੍ਹਾਂ ਦੇ ਵਿੱਚੋਂ ਅੱਠ ਨੂੰ ਉਹਨਾਂ ਦੇ ਪਰਿਵਾਰਾਂ ਨੂੰ ਬੁਲਾ ਕੇ ਉਹਨਾਂ ਦੇ ਹਵਾਲੇ ਕਰ ਦਿੱਤਾ ਤੇ ਬਾਕੀ ਚਾਰ ਨੂੰ ਨਿਗਰਾਨੀ ਦੇ ਵਿੱਚ ਰੱਖਿਆ ਗਿਆ। ਇਸ ਪੂਰੇ ਮਾਮਲੇ ਨੂੰ ਲੈ ਕੇ ਪੁਲਿਸ ਅਧਿਕਾਰੀਆਂ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ।
ਸ਼੍ਰੀ ਅਜੇ ਗਾਂਧੀ, ਮਾਨਯੋਗ ਐਸਐਸਪੀ ਮੋਗਾ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਚੱਲਦੇ ਹੋਏ ਕੱਲ ਜੋ ਸਰਕਾਰ ਦਾ ਨ- ਯੁੱਧ ਨਸ਼ਿਆਂ ਵਿਰੁੱਧ ਅ, ਦਾ ਚੱਲ ਰਿਹਾ ਹੈ, ਉਸ ਦੇ ਤਹਿਤ ਐਸਆਈ ਇਕਬਾਲ ਸਿੰਘ ਨੇ ਕੱਲ ਮੁਖਬਰੀ ਦੇ ਆਧਾਰ ਤੇ ਇੱਕ ਨਜਾਇਜ਼ ਨਸ਼ਾ ਛੁਡਾਊ ਕੇਂਦਰ ਜੋ ਰਾਜੇਆਣਾ ਤੋਂ ਆਲਮਵਾਲਾ ਰੋਡ ਤੇ ਚੱਲ ਰਿਹਾ ਸੀ, ਇਸ ਨੂੰ ਉਸ ਦਾ ਪਰਦਾਫਾਸ਼ ਕੀਤਾ ਹੈ, ਜੋ ਇਸ ਦੇ ਮਾਲਕ ਰਣਧੀਰ ਸਿੰਘ ਪੁੱਤਰ ਪਾਲਾ ਸਿੰਘ ਵਾਸੀ ਸੋਹਣੇਪਾਲ, ਜ਼ਿਲ੍ਹਾ ਸਿਰਸਾ, ਹਰਿਆਣਾ ਤੋਂ ਸੀਗਾ, ਜਿਸ ਦੇ ਕੋਲੇ ਕੋਈ ਵੀ ਲਾਇਸੈਂਸ ਇਹ ਨਸ਼ਾ ਛੁਡਾਊ ਕੇਂਦਰ ਚਲਾਉਣ ਦਾ ਨਹੀਂ ਸੀਗਾ, ਜਿਸ ਦਾ ਪਹਿਲਾ ਲਾਇਸੈਂਸ ਬਣਿਆ ਸੀ ਜੋ ਖਤਮ ਹੋ ਚੁੱਕਿਆ ਸੀ, ਜਿਸ ਦੀ ਮਿਆਦ ਮੁੱਕ ਚੁੱਕੀ ਸੀਗੀ, ਪਰ ਫਿਰ ਵੀ ਉਹਨੇ ਸੈਂਟਰ ਚੱਲੀ ਉਹਦਾ ਚੱਲ ਰਿਹਾ ਸੀ ਅਤੇ ਭੋਲੇ ਭਾਲੇ ਲੋਕਾਂ ਨੂੰ ਉਹ ਇਹ ਕਹਿ ਕੇ ਵਰਗਲਾ ਕੇ ਇੱਥੇ ਸੈਂਟਰ 'ਚ ਦਾਖਲ ਕਰ ਲੈਂਦਾ ਸੀ ਕਿ ਉਹ ਨਸ਼ਾ ਛੁਡਾਏਗਾ ਔਰ ਉਸ ਪਾਸ ਵੈਲਿਡ ਲਾਇਸੈਂਸ ਹੈ। ਇਹ ਜਾਣਕਾਰੀ ਮਿਲਦੇ ਸਾਰ ਹੀ ਮੁਕੱਦਮਾ ਨੰਬਰ ਸਤੱਤਰ ਮਿਤੀ ਦੋ ਪੰਜ ਪੱਚੀ ਅਧੀਨ ਧਾਰਾ ਤਿੰਨ ਸੌ ਅਠਾਰਾਂ ਬੀ ਐਨ ਐਸ ਤੇ ਜਿਸ ਦੇ ਵਿੱਚ ਬਾਅਦ ਵਿੱਚ ਇੱਕ ਸੌ ਸਤਾਈ ਜਿਮਨ ਦੋ ਦਾ ਵਾਧਾ ਕਰਕੇ ਥਾਣਾ ਬਾਘਾ ਪੁਰਾਣਾ ਵਿਖੇ ਦਰਜ ਕਰਾਇਆ ਗਿਆ ਹੈ। ਇਸ ਰੇਡ ਦੌਰਾਨ ਬਾਰਾਂ ਜੋ ਨਵਯੁਵਕ ਸੀਗੇ ਉੱਥੇ ਸੈਂਟਰ ਦੇ ਵਿੱਚ, ਜਿਹੜੇ ਨਸ਼ਾ ਛੁਡਾਉਣ ਲਈ ਉਹਨਾਂ ਦੇ ਮਾਪੇ ਛੱਡ ਗਏ ਸੀ, ਉਹਨਾਂ ਨੂੰ ਫ੍ਰੀ ਕਰਾਇਆ ਗਿਆ, ਉਹਨਾਂ ਦੇ ਮਾਪਿਓ ਬੁਲਾ ਕੇ ਉਹਨਾਂ ਦੇ ਹਵਾਲੇ ਕੀਤੇ ਗਏ। ਜੋ ਨਸ਼ਾ ਕੇਂਦਰ ਦੀ ਸਰਚ ਕਰਨ ਤੇ ਕੁਝ ਛੇ ਸੌ ਚੌਂਹਠ ਦੇ ਕਰੀਬ ਗੋਲੀਆਂ ਮਿਲੀਆਂ ਨੇ, ਜਿਹੜੀਆਂ ਕਿ ਐਨ ਡੀ ਪੀ ਐਸ ਤਹਿਤ ਨਹੀਂ ਆਉਂਦੀਆਂ, ਪਰ ਉਹ ਨਸ਼ਾ ਛੁਡਾਊ ਕੇਂਦਰ ਵਾਲੇ ਯੂਜ਼ ਕਰਦੇ ਹਨ ਉਹਨਾਂ ਨੂੰ ਨਸ਼ਾ ਰੋਕਣ ਵਾਸਤੇ। ਪਰ ਇਹ ਬੰਦੇ ਕੋਲੇ ਕੋਈ ਲਾਇਸੈਂਸ ਨਹੀਂ ਸੀ, ਇਸ ਕਰਕੇ ਇਹਦੇ ਖਿਲਾਫ ਕਾਰਵਾਈ ਕੀਤੀ ਗਈ ਹੈ।
ਤੇ ਇਹ ਇੱਕ ਬਾਘਾ ਪੁਰਾਣਾ ਥਾਣਾ ਦੀ ਵੱਡੀ ਪ੍ਰਾਪਤੀ ਹੈ।
ਦੱਸ ਦਈਏ ਕਿ ਨਸ਼ੇ ਦੇ ਖਿਲਾਫ ਲਗਾਤਾਰ ਯੁੱਧ ਛੇੜਿਆ ਹੋਇਆ, ਉੱਥੇ ਦੂਜੇ ਪਾਸੇ ਗੈਰ ਕਾਨੂੰਨੀ ਢੰਗ ਦੇ ਨਾਲ ਬਣਾਏ ਗਏ ਨਸ਼ਾ ਕੇਂਦਰਾਂ ਦੇ ਉੱਤੇ ਵੀ ਛਾਪੇ ਮਾਰੇ ਜਾ ਰਹੇ ਨੇ। Haqeeqat TV Punjabi ਲਈ ਮੋਗਾ ਤੋਂ ਮੁਨੀਸ਼ ਜਿੰਦਲ ਦੀ ਰਿਪੋਰਟ।